ਬਾਲੀਵੁੱਡ ਦੇ ਪ੍ਰਸ਼ੰਸਕਾਂ ਲਈ ਕਾਊਂਟਡਾਊਨ ਸ਼ੁਰੂ ਹੋ ਗਿਆ ਹੈ, ਕਿਉਂਕਿ International Indian Film Academy Award ਸਮਾਰੋਹ ਅਬੂ ਧਾਬੀ 'ਚ ਸ਼ੁਰੂ ਹੋਣ ਜਾ ਰਿਹਾ ਹੈ। ਇਸ I I F A Awards 'ਚ ਕਈ ਬਾਲੀਵੁੱਡ ਸਿਤਾਰੇ ਸ਼ਿਰਕਤ ਕਰਨ ਵਾਲੇ ਹਨ, ਜਿਸ 'ਚ ਪੰਜਾਬੀ ਗਾਇਕ ਕਰਨ ਔਜਲਾ ਵੀ ਹਿੱਸਾ ਲੈਣਗੇ। ਦੱਸ ਦਈਏ ਕਿ ਇਸ ਸਾਲ ਆਈਫਾ ਅਵਾਰਡਸ ਅਬੂ ਧਾਬੀ ਦੇ ਯਾਸ ਦੀਪ ਤੇ ਆਯੋਜਿਤ ਕੀਤਾ ਜਾਵੇਗਾ। ਇਸ ਅਵਾਰਡ ਸ਼ੋਅ ਦੀ ਮੇਜ਼ਬਾਨੀ ਮਸ਼ਹੂਰ ਬਾਲੀਵੁੱਡ ਅਦਾਕਾਰ ਸ਼ਾਹਰੁਖ ਖਾਨ ਕਰਨਗੇ। ਆਯੋਜਕਾਂ ਨੇ ਇੱਕ ਪ੍ਰੈਸ ਨੋਟ 'ਚ ਕਿਹਾ ਕਿ ਪਿਛਲੇ ਸਾਲਾਂ 'ਚ ਬਾਲੀਵੁੱਡ ਦੇ ਬਾਦਸ਼ਾਹ ਆਈਫਾ ਅਵਾਰਡਸ 'ਚ ਮਹਿਜ ਹਿੱਸਾ ਲੈਣ ਪਹੁੰਚੇ। ਆਈਫਾ ਅਵਾਰਡਸ ਭਾਰਤੀ ਸਿਨੇਮਾ ਦੇ ਇਸ ਵੱਡੇ ਜਸ਼ਨ ਨੂੰ ਮਨਾਉਣ ਲਈ ਤਿਆਰ ਹੈ। ਇਸ ਦਾ ਯੋਗਦਾਨ ਮਹੱਤਵਪੂਰਨ ਰਿਹਾ ਹੈ। ਆਈਫਾ ਨੂੰ ਇੱਕ ਗਲੋਬਲ ਅਵਾਰਡ ਸ਼ੋਅ ਵਜੋਂ ਜਾਣਿਆ ਜਾਂਦਾ ਹੈ। ਆਈਫਾ ਦੋ ਹਜ਼ਾਰ ਚੌਵੀ ਤਿੰਨ ਦਿਨਾਂ ਸ਼ਾਨਦਾਰ ਸਮਾਗਮ ਹੋਵੇਗਾ। ਇਹ ਅਵਾਰਡ ਸਮਾਗਮ ਸਤਾਈ ਸਤੰਬਰ ਤੋਂ ਉਨੱਤੀ ਸਤੰਬਰ ਤੱਕ ਚੱਲੇਗਾ। ਮੁੱਖ ਸਮਾਗਮ ਆਈਫਾ ਅਵਾਰਡਸ ਅਠਾਈ ਸਤੰਬਰ ਨੂੰ ਹੋਵੇਗਾ, ਜਦੋਂ ਕਿ ਆਖਰੀ ਦਿਨ ਉਨੱਤੀ ਸਤੰਬਰ ਆਈਫਾ ਰੌਕਸ ਲਈ ਰਾਖਵਾਂ ਹੈ। ਸੰਗੀਤ ਉਦਯੋਗ ਨੂੰ ਮਨਾਉਣ ਲਈ ਸਮਰਪਿਤ ਇੱਕ ਰਾਤ ਇਸ ਸਮਾਗਮ 'ਚ ਸਿਤਾਰਿਆਂ ਨਾਲ ਭਰਪੂਰ ਹੋਣ ਦੀ ਉਮੀਦ ਹੈ। ਇਸ ਸਮਾਗਮ 'ਚ ਬਾਲੀਵੁੱਡ ਦੇ ਨਾਮਚੀਨ ਅਦਾਕਾਰ ਸ਼ਾਹਰੁਖ ਖਾਨ, ਸਲਮਾਨ ਖਾਨ, ਵਿੱਕੀ ਕੌਸ਼ਲ, ਪੰਜਾਬੀ ਗਾਇਕ ਕਰਨ ਔਜਲਾ ਤੇ ਸ਼ਾਹਿਦ ਕਪੂਰ ਸਣੇ ਹੋਰਨਾਂ ਕਈ ਬਾਲੀਵੁੱਡ ਸੈਲੀਬ੍ਰਿਟੀਜ਼ ਦੇ ਸ਼ਾਮਲ ਹੋਣ ਦੀ ਪੁਸ਼ਟੀ ਹੋਈ ਹੈ।